ਅੰਮ੍ਰਿਤਸਰ ਦੀ ਧੀ ਪਰਨੀਤ ਤਲਵਾਰਬਾਜ਼ੀ ਅਤੇ ਮਾਰਸ਼ਲ ਆਰਟਸ ਦੇ ਵਿੱਚ ਉਸਨੇ ਕਈ ਕੌਮੀ ਅਵਾਰਡ ਪ੍ਰਤੀਯੋਗਿਤਾ ਜਿਹੜੀਆਂ ਜਿੱਤੀਆਂ ਤੇ ਉਸ ਨੂੰ ਉਮੀਦ ਜ਼ਰੂਰ ਸੀ ਕਿ ਨੈਸ਼ਨਲ ਜਦੋਂ ਜਿੱਤ ਗਈ ਸੀਗੀ ਆਪਣੀ ਗੇਮ ਦੇ ਵਿੱਚ ਤੇ ਹੁਣ ਕਿਤੇ ਨਾ ਕਿਤੇ ਉਸ ਨੂੰ ਚੰਗੀ ਕੋਈ ਸਰਕਾਰੀ ਨੌਕਰੀ ਮਿਲੇਗੀ, ਪਰ ਅੱਜ ਉਸ ਦੀ ਉਮਰ ਉਨੱਤੀ ਸਾਲ ਹੋ ਚੁੱਕੀ ਹੋਈ ਹੈ। ਖਰਚਾ ਕਾਫੀ ਕੀਤਾ ਸੀਗਾ, ਟ੍ਰੇਨਿੰਗ ਬਹੁਤ ਮਹਿੰਗੀ ਸੀਗੀ, ਟੂਰਨਾਮੈਂਟ ਲਈ ਕਈ ਜਗ੍ਹਾ ਗਈ ਸੀਗੀ, ਪਰ ਫਿਰ ਵੀ ਅੱਜ ਉਸ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਕਈ ਕੌਮੀ ਅਵਾਰਡ ਜਿੱਤਣ ਤੋਂ ਬਾਅਦ ਵੀ ਹੁਣ ਉਹ ਆਪਣੇ ਤੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਉਸਦੇ ਵੱਲੋਂ ਚਾਹ ਤੇ ਪਰੌਂਠਿਆਂ ਦੀ ਜਿਹੜੀ ਹੈ ਰੇਹੜੀ ਲਗਾਈ ਗਈ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਉਹੀ ਪਰਨੀਤ ਹੈ ਜਿਸ ਨੇ ਤਲਵਾਰਬਾਜ਼ੀ ਅਤੇ ਮਾਰਸ਼ਲ ਆਰਟਸ ਦੇ ਵਿੱਚ ਕਈ ਨੈਸ਼ਨਲ ਜਿਹੜੇ ਆ ਪ੍ਰਾਈਜ਼ ਜਿਹੜੇ ਆ ਉਸਨੇ ਆਪਣੇ ਨਾਮ ਕੀਤੇ ਸੀਗੇ। ਉਮੀਦ ਉਸ ਨੂੰ ਜ਼ਰੂਰ ਸੀਗੀ ਕਿਤੇ ਨਾ ਕਿਤੇ ਉਸ ਨੂੰ ਸਰਕਾਰੀ ਨੌਕਰੀ ਮਿਲੇਗੀ, ਪਰ ਅੱਜ ਉਸ ਦੇ ਹਾਲਾਤ ਇਹ ਨੇ ਕਿ ਆਪਣਾ ਤੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਉਸਦੇ ਵੱਲੋਂ ਚਾਹ ਤੇ ਪਰੌਂਠੇ ਜਿਹੜੀ ਹੈ ਰੇਹੜੀ ਲਗਾਈ ਗਈ ਹੈ। ਗੱਲਬਾਤ ਜ਼ਰੂਰ ਕਰਾਂਗੇ ਅਸੀਂ ਪਰਨੀਤ ਦੇ ਨਾਲ। ਹਾਲਾਂਕਿ ਕੰਮ ਕੋਈ ਵੀ ਛੋਟਾ ਮੋਟਾ ਨਹੀਂ, ਵੱਡਾ ਨਹੀਂ ਹੁੰਦਾ, ਪਰ ਜੇ ਕਦੇ ਇੰਨੀ ਮਿਹਨਤ ਕੀਤੀ ਹੈ ਫਿਰ ਵੀ ਜੇ ਅਗਰ ਇਹ ਕੰਮ ਕਰਨਾ ਪਏ ਤਾਂ ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ ਸਰਕਾਰ ਦੇ ਉੱਤੇ। ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਮੈਮ, ਕੀ ਹਾਲ ਚਾਲ ਹੈ? ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਠੀਕ ਆ ਬਿਲਕੁਲ।
ਕਾਫੀ ਮਿਹਨਤ ਕੀਤੀ ਸੀਗੀ, ਕਾਫੀ ਅਨੇਕ ਮੈਡਲ ਵੀ ਜਿੱਤੇ ਹੈਗੇ ਆ, ਪਰ ਕਦੇ ਸੋਚਿਆ ਸੀਗਾ ਕਿ ਆਖਰ ਤੇ ਆ ਕੇ ਰੇਹੜੀ ਹੀ ਲਗਾਣੀ ਪੈਣੀ ਸੀ?
ਸਰ, ਇੱਕ ਟਾਈਮ ਤੇ ਜਿਸ ਟਾਈਮ ਤੇ ਮੈਂ ਖੇਡਦੀ ਸੀ, ਉਸ ਟਾਈਮ ਤੇ ਮੈਂ ਕਦੀ ਨਹੀਂ ਸੋਚਿਆ। ਉਸ ਟਾਈਮ ਤੇ ਮੈਂ ਇੱਕ ਕਾਬਿਲ ਪਲੇਅਰ ਬਣਨ ਨੂੰ ਇੱਕ ਮੇਰਾ ਸੁਪਨਾ ਸੀਗਾ ਕਿ ਇੱਕ ਟਾਈਮ ਤੇ ਗਰਾਊਂਡਾਂ ਦੇ ਵਿੱਚ ਜਾਇਆ ਕਰੂੰਗੀ ਤੇ ਵਧੀਆ ਪਲੇਅਰ ਵਜੋਂ ਪਹਿਚਾਣੀ ਜਾਇਆ ਕਰੂੰਗੀ। ਪਰ ਅੱਜ ਹਾਲਾਤ ਉਸ ਤਰ੍ਹਾਂ ਦੇ ਹੋ ਗਏ ਆ ਕਿ ਮੇਰੇ ਪਿਤਾ ਜੀ ਅੱਜ ਵੀ ਘਰ ਦਾ ਸਾਰਾ ਖਰਚਾ ਚਲਾਉਂਦੇ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਖੇਡ ਲਾ, ਪਰ ਹਮੇਸ਼ਾ ਕਰਜ਼ਾ ਚੁੱਕ ਕੇ ਜਾਣਾ ਮੈਨੂੰ ਵੀ ਸ਼ਰਮਿੰਦਗੀ ਮਹਿਸੂਸ ਹੁੰਦੀ ਆ, ਕਿਉਂਕਿ ਮੇਰੇ ਬਾਕੀ ਭੈਣ ਭਾਈ ਵੀ ਹੈਗੇ ਆ ਤੇ ਉਹਨਾਂ ਵੀ ਸੋਚਣਾ ਹੈਗਾ ਘਰਦਿਆਂ ਨੇ। ਤੇ ਮੈਨੂੰ ਇਹ ਹੈਗਾ ਕਿ ਨਹੀਂ, ਮੈਂ ਆਪਣਾ ਕੰਮ ਕਰਕੇ ਫਿਰ ਜਾਊਂਗੀ ਜਾਂ ਤੁਹਾਡੇ ਸਿਰ ਜਿਹੜਾ ਕਰਜ਼ਾ ਚੜਿਆ, ਮੇਰੇ ਪਿਤਾ ਜੀ ਦੇ ਅੱਜ ਤੱਕ ਸਿਰ ਤੇ ਬਹੁਤ ਕਰਜ਼ਾ ਚੜ ਗਿਆ ਇਹਨਾਂ ਚੀਜ਼ਾਂ ਦੇ ਸਿਰ ਤੇ, ਕਿ ਉਹਨਾਂ ਨੇ ਕਿਹਾ ਕਿ ਹਮੇਸ਼ਾ ਜਦੋਂ ਤੁਹਾਡਾ ਬੱਚਾ ਇੱਕ ਸੱਚੇ ਮਨ ਨਾਲ ਗਰਾਊਂਡਾਂ 'ਚ ਜਾਂਦਾ ਵਾ ਜਾਂ ਜਿਸ ਤਰ੍ਹਾਂ ਮਰਜ਼ੀ ਆ, ਜੋ ਵੀ ਕੰਮ ਕਰਦਾ ਵਾ, ਪਿਤਾ ਮੇਰੇ ਪਿਤਾ ਸ਼੍ਰੀ ਨੂੰ ਉਮੀਦ ਹੋ ਗਈ ਕਿ ਇੱਕ ਦਿਨ ਬਹੁਤ ਅੱਗੇ ਤੱਕ ਜਾਊਗੀ। ਪਰ ਅੱਜ ਉਹ ਜਦੋਂ ਦੇਖਦੇ ਆ ਇਹਨਾਂ ਚੀਜ਼ਾਂ ਨੂੰ ਤੇ ਹੁੰਦਾ ਵੀ ਕੋਈ ਗੱਲ ਨਹੀਂ, ਇੱਕ ਦਿਨ ਠੀਕ ਹੋ ਜਾਏਗੀ। ਮੈਨੂੰ ਵੀ ਲੱਗਦਾ ਹੈਗਾ ਕਿ ਮੈਂ ਇੱਥੋਂ ਹੀ ਸਟੈਂਡ ਕਰਕੇ ਆਪਣੀਆਂ ਚੀਜ਼ਾਂ ਨੂੰ ਪੂਰਾ ਕਰੂੰਗੀ, ਸਾਰਾ ਕੁਝ ਹਾਲਾਤ ਠੀਕ ਕਰੂੰਗੀ ਆਪਣੇ ਘਰ ਦੇ, ਫਿਰ ਜਾ ਕੇ ਵਧੀਆ ਤਰੀਕੇ ਨਾਲ ਮਤਲਬ ਆਪਣੀ ਨੈਸ਼ਨਲ ਨੂੰ ਕਰੂੰਗੀ।
ਤਲਵਾਰਬਾਜ਼ੀ ਵਿੱਚ ਕਾਫੀ ਮੈਡਲ ਜਿੱਤੇ ਆ, ਨੈਸ਼ਨਲ ਗੇਮਸ ਤੱਕ ਤੁਸੀਂ ਗਏ ਹੋ ਤੇ ਮਾਰਸ਼ਲ ਆਰਟ ਦੇ ਵਿੱਚ ਕਿੱਥੇ ਕਿੱਥੇ ਜਾ ਕੇ ਤੁਸੀਂ ਪਾਰਟਿਸਿਪੇਟ ਕੀਤਾ, ਕਿਹੜੇ ਕਿਹੜੇ ਕੰਪੀਟੀਸ਼ਨ ਤੁਸੀਂ ਜਿੱਤੇ ਹੋਏ ਆ?
ਸਰ, ਜੂਨੀਅਰ ਪਲੇਅਰ ਵਿੱਚ ਜਦੋਂ ਮੈਂ ਰਹੀ ਹਾਂ, ਜਿਨ੍ਹਾਂ ਨੂੰ ਅੱਜ ਮੇਰੇ ਸਰਟੀਫਿਕੇਟਾਂ ਨੂੰ ਇੱਕ ਰੱਦੀ ਵਜੋਂ ਪਹਿਚਾਣਿਆ ਜਾਂਦਾ, ਦੋ ਹਜ਼ਾਰ ਚਾਰ ਤੋਂ ਮੈਂ ਖੇਡਣਾ ਸਟਾਰਟ ਕਰਤਾ ਸੀਗਾ ਤੇ ਉਦੋਂ ਮੈਂ ਆਲ ਸਿਟੀ ਪੰਜਾਬ ਦੀਆਂ ਖੇਡੀਆਂ ਤੇ ਉਹ ਉਹ ਅੱਜ ਸਰਟੀਫਿਕੇਟ ਉਹਨਾਂ ਨੂੰ ਰੱਦੀ ਕਿਹਾ ਜਾਂਦਾ ਵਾ, ਕਿਉਂਕਿ ਦੋ ਸਾਲ ਬਾਅਦ ਉਹਨਾਂ ਦੀ ਅਹਿਮੀਅਤ ਖਤਮ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਅਠਾਰਾਂ ਵਿੱਚ ਗੋਲਡ ਮੈਡਲਿਸਟ ਰਹੀ ਹੈਗੀ, ਸਿਲਵਰ ਮੈਡਲਿਸਟ ਰਹੀ ਹੈਗੀ ਮਾਰਸ਼ਲ ਆਰਟ ਦੇ ਵਿੱਚ। ਫਿਰ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਅਰੁਣਾਚਲ ਪ੍ਰਦੇਸ਼ ਦੇ ਵਿੱਚੋਂ ਕੱਲੀ ਵੂਮਨ ਸੀ ਜਿਹੜੀ ਮੈਡਲ ਲੈ ਕੇ ਆਈ ਸੀ, ਤੇ ਨਾਲ ਮੇਰੇ ਪਿੰਡ ਦੇ ਤਿੰਨ ਬੱਚੇ ਸੀਗੇ ਜਿਹੜੇ ਮੈਡਲ ਲੈ ਕੇ, ਅੱਜ ਉਹਨਾਂ ਦੇ ਵੀ ਹਾਲਾਤ ਜਿਹੜੇ ਉਹ ਸੇਮ ਹੈਗੇ ਆ ਸਰ। ਇੱਕ ਟਾਈਮ ਜਦੋਂ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਮੈਡਲ ਲੈ ਕੇ ਆਏ ਆ ਤੇ ਸਾਡੇ ਹਾਲਾਤ ਉਹ ਸੀਗੇ ਕਿ ਸਾਡੇ ਕੋਲ ਟ੍ਰੇਨ ਦੇ ਵਿੱਚ ਖਾਣਾ ਖਾਣ ਲਈ ਵੀ ਮਤਲਬ ਓਨੇ ਪੈਸੇ ਨਹੀਂ ਸੀ ਹੈਗੇ। ਫਿਰ ਵੀ ਅਸੀਂ ਇੱਕ ਦੂਜੇ ਦਾ ਇੱਕ ਦੂਜੇ ਦਾ ਸਹਾਰਾ ਲੈ ਕੇ ਉਹ ਚੀਜ਼ਾਂ ਕੀਤੀਆਂ ਹੈਗੀਆਂ, ਉੱਥੋਂ ਤੱਕ ਗਏ, ਮੈਡਲ ਲੈ ਕੇ ਆਏ ਹੈਗੇ। ਅਸੀਂ ਸਰਕਾਰ ਦੇ ਨੁਮਾਇੰਦਿਆਂ ਕੋਲ ਵੀ ਗਏ ਕਿ ਸਾਡੇ ਕੋਲ ਪ੍ਰੂਫ ਹੈਗਾ ਕਿ ਅਸੀਂ ਮੈਡਲ ਲੈ ਕੇ ਆ ਗਏ ਹਾਂ, ਪਰ ਕੁਛ ਨਹੀਂ ਸਰ, ਕੋਈ ਨਹੀਂ ਗੱਲ ਹੋਈ। ਉਹ ਕਹਿੰਦੇ ਇਸ ਗੇਮ ਦੇ ਪੈਸੇ ਨਹੀਂ ਮਿਲਦੇ ਹੈਗੇ, ਈਵਨ ਕਿ ਓਲੰਪਿਕਸ ਵਿੱਚ ਉਹ ਗੇਮ ਹੈਗੀ।
ਸਰਕਾਰ ਲਗਾਤਾਰ, ਜਿਸ ਤਰ੍ਹਾਂ ਆਪਣੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਖੇਡਾਂ ਨੂੰ ਕਾਫੀ ਪ੍ਰਫੁੱਲਿਤ ਕਰ ਰਹੀ ਹੈਗੀ ਆ, ਖੇਡਾਂ ਵਤਨ ਪੰਜਾਬ ਦੀਆਂ ਕਰਾਈ ਜਾ ਰਹੀ, ਲੱਗਦਾ ਕਿ ਸਰਕਾਰਾਂ ਨੂੰ ਜੇ ਤੁਹਾਡੀ ਗੇਮ ਉਸ ਨੂੰ ਵੀ ਪ੍ਰਮੋਟ ਕਰਿਆ ਜਾਵੇ, ਕਿਉਂਕਿ ਅਸੀਂ ਇਹ ਵੀ ਸੁਣਿਆ ਕਿ ਤੁਸੀਂ ਬੱਚੇ ਨੂੰ ਸਿਖਲਾਈ ਵੀ ਦਿੰਦੇ ਹੋ ਇਸੀ ਗੇਮ ਦੇ ਵਿੱਚ।
ਸਰ, ਜੋ ਮੈਂ ਹਾਲਾਤ ਮੇਰੇ ਤੱਕ ਉਹ ਹਾਲਾਤ ਰਹਿੰਦੇ ਤੇ ਸ਼ਾਇਦ ਉਹ ਠੀਕ ਸੀਗੇ, ਮੈਂ ਆਪਣਾ ਗੁਜ਼ਰ ਬਸਰ ਕਰਨ ਦੀ ਅਰਮਾਨ ਨਾਲ, ਪਰ ਉਹ ਸੇਮ ਹਾਲਾਤ ਜਿਹੜੇ ਮੈਂ ਬੱਚਿਆਂ ਨੂੰ ਕੋਚਿੰਗ ਦਿੰਦੀ ਆ, ਸੇਮ ਉਹਨਾਂ ਤੇ ਆ।
ਉਹ ਜਦੋਂ ਸੋਚਦੇ ਹੋਣਗੇ ਕਿ ਅਸੀਂ ਕੋਚਿੰਗ ਤਾਂ ਜ਼ਰੂਰ ਲੈ ਰਹੇ ਤੁਹਾਡੇ ਕੋਲੋਂ, ਪਰ ਅੱਜ ਤੁਸੀਂ ਇੰਨੀ ਮਿਹਨਤ ਕੀਤੀ, ਅਨੇਕ ਮੈਡਲ ਜਿੱਤੇ, ਪਰ ਆਖਰ ਜਾ ਕੇ ਤੁਹਾਡੇ ਵੱਲੋਂ ਰੇਹੜੀ ਲਗਾਈ ਗਈ ਹੈ, ਲੱਗਦਾ ਕਿ ਉਹਨਾਂ ਦਾ ਹੌਸਲਾ ਟੁੱਟਦਾ ਹੋਏਗਾ?
ਉਹਨਾਂ ਸਰ, ਉਹ ਕਹਿੰਦੇ ਆ ਕਿ ਸਾਨੂੰ ਬੱਚੇ ਆਸ-ਪਾਸ ਦੇ ਇਹ ਗੱਲ ਕਹਿ ਦਿੰਦੇ ਆ ਵੀ ਤੁਸੀਂ ਕੀ ਕੀਤਾ ਹੈਗਾ, ਤੁਸੀਂ ਮੈਡਲ ਜਿੱਤਣ ਤੋਂ ਬਾਅਦ ਕੀ ਕੀਤਾ ਹੈਗਾ। ਤੇ ਸੇਮ ਮੈਨੂੰ ਵੀ ਇਹੋ ਕੁਐਸਚਨ ਪੁੱਛੇ ਜਾਂਦੇ ਵੀ ਕੀ ਕੀਤਾ ਤੂੰ ਇੰਨਾ ਗੇਮ ਨੂੰ ਪਿਆਰ ਕਰਨ ਤੋਂ ਬਾਅਦ ਜਾਂ ਚੀਜ਼ਾਂ ਕਰਨ ਤੋਂ ਬਾਅਦ ਕੀ ਕੀਤਾ ਹੈਗਾ। ਤੇ ਮੈਨੂੰ ਉਸ ਟਾਈਮ ਤੇ ਸ਼ਰਮਿੰਦਗੀ ਹੁੰਦੀ ਕਿ ਨਹੀਂ, ਮੈਂ ਇੱਕ ਦਿਨ ਫੇਰ ਆਪਣੇ, ਮੈਂ ਸਿਰਫ ਪੈਸੇ ਕਾਰਨ ਪਿੱਛੇ ਸ਼ਾਇਦ ਹਾਂ, ਪੈਸੇ ਦੇ ਕਾਰਨ ਇੱਕ ਪਿੱਛੇ ਹੈਗੀ ਆ, ਨਹੀਂ ਤੇ ਹਾਲੇ ਵੀ ਮੈਂ ਗਰਾਊਂਡਾਂ 'ਚ ਜਾਂਦੀ ਹੈਗੀ ਤੇ ਮੈਨੂੰ ਉਹ ਚੀਜ਼ਾਂ ਨਜ਼ਰ ਆਉਂਦੀਆਂ ਵਾ ਕਿ ਇੱਥੇ ਇੱਕ ਦਿਨ ਮੇਰਾ ਵੀ ਕੋਈ ਹਿੱਸਾ ਸੀਗਾ, ਤੇ ਅੱਜ ਜਦੋਂ ਹਿੱਸਾ ਖਤਮ ਹੁੰਦਾ ਨਜ਼ਰ ਆਉਂਦਾ ਤੇ ਫਿਰ ਬੜਾ ਦੁੱਖ ਹੁੰਦਾ ਇਹਨਾਂ ਚੀਜ਼ਾਂ ਦਾ।
ਹੁਣ ਹਿੰਮਤ ਕੀ ਲੱਗਦਾ ਹੁਣ ਉਹ ਜੋ ਹਿੰਮਤ ਪਹਿਲੇ ਹੁੰਦੀ ਸੀ, ਹੁਣ ਹੈਗੀ ਹਿੰਮਤ ਉਹ?
ਸਰ ਹਾਂ, ਜੇ ਮੈਂ ਲਗਾਤਾਰ ਪ੍ਰੈਕਟਿਸ ਕਰੂੰਗੀ ਤੇ ਸ਼ਾਇਦ ਉਹ ਚੀਜ਼ਾਂ ਫਿਰ ਵਾਪਸ ਆਉਣ। ਐਜ਼ ਅ ਸੀਨੀਅਰ ਪ੍ਰੈਕਟਿਸ ਕਰੂੰਗੀ ਤੇ ਸ਼ਾਇਦ ਉਹ ਚੀਜ਼ਾਂ ਵਾਪਸ ਆਉਣ, ਪਰ ਮੈਂ ਚਾਹੁੰਦੀ ਹਾਂ ਕਿ ਮੇਰੇ ਇੱਥੋਂ ਹੀ ਐਕਸਟੈਂਡ ਆਪਣਾ ਕਰਕੇ ਮੈਂ ਆਪਣੇ ਸੁਪਨੇ ਪੂਰੇ ਕਰਾਂ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਵਾ? ਪਰਿਵਾਰ ਵੀ ਜਿਸ ਤਰ੍ਹਾਂ ਤੁਸੀਂ ਕਹੇ ਤੁਹਾਡੇ ਫਾਦਰ ਸਾਹਿਬ ਨੇ ਕਰਜ਼ਾ ਚੱਕ ਕੇ ਤੁਹਾਨੂੰ ਕਾਫੀ ਇੰਟਰਨੈਸ਼ਨਲ ਜਿਹੜੇ ਆ ਟੂਰਨਾਮੈਂਟ ਖਿਡਵਾਏ ਹੈਗੇ ਆ, ਉਹ ਕਿਸ ਤਰ੍ਹਾਂ ਤੁਹਾਨੂੰ ਸਪੋਰਟ ਕਰਦੇ? ਹੋਰ ਪਰਿਵਾਰ ਵਿੱਚ ਕੌਣ ਕੌਣ ਹੈਗਾ?
ਸਰ ਮੇਰੇ ਭੈਣ ਭਾਈ ਹੈਗੇ ਆ, ਮੇਰੇ ਮਾਪੇ ਹੈਗੇ ਆ ਕਿ ਜਿਹੜੇ ਮੈਨੂੰ ਹਮੇਸ਼ਾ ਇਹ ਚੀਜ਼ ਕਹਿੰਦੇ ਆ ਕਿ ਕੋਈ ਗੱਲ ਨਹੀਂ, ਦਿਲ ਦੁਖਾ, ਆਪਣਾ ਦਿਲ ਵੱਡਾ ਕਰ, ਕੋਈ ਸਭ ਕੁਝ ਹੋ ਜਾਣਾ ਹੈਗਾ ਠੀਕ। ਤੇ ਪਰਮਾਤਮਾ ਦੀ ਏਡੀ ਕਿਰਪਾ, ਮੈਂ ਇੱਕ ਦਿਨ ਕਹਿੰਦੀ ਹੁੰਦੀ ਸੀਗੀ ਕਿ ਸ਼ਾਇਦ ਕੋਈ ਮੈਨੂੰ ਸੁਣੂਗਾ, ਇਹੋ ਜਿਹੀ ਚੀਜ਼ਾਂ ਸੁਣੂਗਾ, ਪਰ ਅੱਜ ਤੁਸੀਂ ਮੇਰੇ ਕੋਲ ਹੋ, ਮੀਡੀਆ ਮੇਰੇ ਕੋਲ ਆ, ਤੇ ਸ਼ਾਇਦ ਮੈਨੂੰ ਇਸ ਤਰ੍ਹਾਂ ਕਿ ਪਰਮਾਤਮਾ ਵੀ ਕਿਤੇ ਨਾ ਕਿਤੇ ਬੈਠਾ ਸੁਣਦਾ ਸੀਗਾ।
ਅੱਜ ਤੁਸੀਂ ਚਾਹ ਦੀ ਰੇਹੜੀ ਤੇ ਪਰੌਂਠੇ ਦੀ ਰੇਹੜੀ ਲਗਾਈ ਹੋਈ ਆ, ਕਿੰਨੇ ਕੁ ਗ੍ਰਾਹਕ ਆਉਂਦੇ ਹੈਗੇ ਤੁਹਾਡੇ ਕੋਲ, ਕਿੰਨਾ ਕੁ ਗੁਜ਼ਾਰਾ ਹੋ ਜਾਂਦਾ?
ਹਾਂਜੀ ਸਰ, ਸ਼ਾਇਦ ਮੈਂ ਜਿਹੜਾ ਨੈਸ਼ਨਲ ਜਾਣਾ ਹੈਗਾ ਵਾ ਆਪਣਾ ਗੁਲਮਾਰਗ ਨੈਸ਼ਨਲ ਹੈਗੀ, ਉਹਦੇ ਵਿੱਚ ਫਿਰ ਸਾਡਾ ਨਾਮ ਹੈਗਾ ਵਾ। ਸਾਡੇ ਸਤਾਰਾਂ ਨੂੰ ਟੂਰਨਾਮੈਂਟ ਹੈਗਾ।
ਕਦੋਂ ਕਦੋਂ ਟੂਰਨਾਮੈਂਟ ਆ ਉਹ?
ਲਗਾਤਾਰ ਫੋਨ ਆਉਂਦਾ ਕਿ ਤੁਸੀਂ ਦੱਸੋ ਜਾਣਾ ਜਾਂ ਨਹੀਂ ਜਾਣਾ, ਜਾਣਾ ਜਾਂ ਨਹੀਂ ਜਾਣਾ।
ਉਹਦਾ ਸਾਰਾ ਜਿਹੜਾ ਖਰਚਾ ਉਹ ਸਾਰਾ ਤੁਹਾਡੇ ਆਪਣੇ ਵੱਲੋਂ ਕੀਤਾ ਜਾਂਦਾ?
ਉਹਦੇ ਸਰ ਹਾਲੇ ਤੇ ਅਸੀਂ ਆਪਣੇ ਕੋਲੋਂ ਪੈਸਾ ਜੋੜਦੇ ਪਏ ਆ, ਤੇ ਜੇ ਉਹ ਪੈਸਾ ਜੋੜ ਕੇ ਤੇ ਫੇਰ ਹੀ ਅਸੀਂ ਜਾ ਸਕਦੇ। ਹਮੇਸ਼ਾ ਹਰ ਟਾਈਮ ਇੱਕ ਟਾਈਮ ਨੈਸ਼ਨਲ ਖੇਡੀ ਜਾਂਦੀ ਹੈ ਸਾਡੇ ਕੋਲ, ਪਰ ਉਹ ਦੋ ਸਾਲ ਸਾਡੇ ਗਾਇਬ ਹੋ ਜਾਂਦੇ ਨੈਸ਼ਨਲ ਦੇ ਨਾਮ ਆਉਣ ਦੇ ਬਾਵਜੂਦ। ਅਸੀਂ ਨੇਪਾਲ ਇੰਟਰਨੈਸ਼ਨਲ ਖੇਡਣ ਜਾਣਾ ਸੀ, ਉਹਦੇ ਵਿੱਚ ਸੇਮ ਸਾਡਾ ਹੋਇਆ। ਲਾਸਟ ਟਾਈਮ ਤੱਕ ਸਾਨੂੰ ਫੋਨ ਆਉਂਦਾ ਰਿਹਾ ਫੈਡਰੇਸ਼ਨ ਦਾ, ਇੱਕ ਪੈਸੇ ਨਹੀਂ ਜੁੜੇ ਸਾਡੇ ਕੋਲ।
ਪੈਸੇ ਨਹੀਂ ਪਰ ਜੁੜੇ ਨਹੀਂ।
ਅੱਜ ਵੀ ਸਾਡੇ ਕੋਲ ਉਹ ਪੈਸੇ ਨਹੀਂ ਹੋ ਪਾਉਂਦੇ, ਉਹ ਬੱਚਿਆਂ ਕੋਲ ਨਹੀਂ ਪੈਸੇ।
ਹੁਣ ਜਿਹੜਾ ਜਿਸ ਟੂਰਨਾਮੈਂਟ ਤੁਸੀਂ ਖੇਡੇ ਨਾ, ਕਿੰਨਾ ਕੁ ਖਰਚਾ ਉਸਦਾ ਆਏਗਾ?
ਸਰ ਇੱਕ ਬੱਚੇ ਦਾ ਪੰਦਰਾਂ ਹਜ਼ਾਰ ਤੇ ਪੰਜ ਬੱਚਿਆਂ ਦਾ ਸਾਡਾ ਨਾਮ ਆ। ਇੱਕ ਬੱਚੇ ਦਾ ਪੰਦਰਾਂ ਹਜ਼ਾਰ ਰੁਪਇਆ ਤੇ ਮੇਰੇ ਕੋਲ ਇੱਥੇ ਹਾਲੇ ਛੇ ਹਜ਼ਾਰ ਰੁਪਇਆ ਹੋਇਆ, ਤੇ ਮੈਨੂੰ ਸਤਾਰਾਂ ਤਰੀਕ ਨੂੰ ਜਾਣਾ ਤੋਂ ਫਿਕਰ ਲੱਗੀ ਪਈ ਆ ਕਿ ਕਿਸ ਤਰ੍ਹਾਂ ਜਾਵਾਂਗੇ।
ਦਸ ਦਿਨ ਰਹਿ ਗਏ ਆ, ਕੀ ਲੱਗਦਾ ਹੋ ਜਾਣਗੇ ਇਕੱਠੇ?
ਹਾਂ ਨਹੀਂ ਸਰ, ਮੈਨੂੰ ਅੱਜ ਵੀ ਉਮੀਦ, ਮੈਂ ਆਪਣੇ ਬੱਚਿਆਂ ਨੂੰ ਉੱਥੇ ਉਮੀਦ ਦਿੰਨੀ ਆ ਕਿ ਕੋਈ ਗੱਲ ਨਹੀਂ, ਨੈਕਸਟ ਟਾਈਮ ਖੇਡ ਲਾਂਗੇ, ਪਰ ਉਹ ਕਿੱਦਾਂ ਨੈਕਸਟ ਟਾਈਮ ਆਊਗਾ ਸਾਨੂੰ ਕੋਈ ਨਹੀਂ ਪਤਾ।
ਪਰ ਮੈਮ, ਜਦੋਂ ਗ੍ਰਾਹਕ ਤੁਹਾਡੇ ਕੋਲ ਆਉਂਦੇ, ਜਦ ਗ੍ਰਾਹਕਾਂ ਨੂੰ ਪਤਾ ਲੱਗਦਾ ਤੁਹਾਡੀ ਕਹਾਣੀ ਦਾ ਕਿ ਤੁਸੀਂ ਨੈਸ਼ਨਲ ਪਲੇਅਰ ਰਹਿ ਚੁੱਕੇ ਹੋ, ਤੇ ਉਹ ਫਿਰ ਕਿਸ ਤਰ੍ਹਾਂ ਮਤਲਬ ਕੀ ਮਹਿਸੂਸ ਕਰਦੇ ਨੇ ਉਹ ਤੁਹਾਨੂੰ ਵੇਖ ਕੇ?
ਸਰ ਵੱਡੀ ਗੱਲ ਹੁੰਦੀ ਆ, ਇਹੋ ਗੱਲ ਕਹੀ ਜਾਂਦੀ ਹੈ ਕਿ ਸਰਕਾਰਾਂ ਕੁਛ ਨਹੀਂ ਕਰਦੀਆਂ ਹੈਗੀਆਂ। ਸਰਕਾਰਾਂ, ਮੈਂ ਕਹਿੰਦੀ ਮੇਰੇ 'ਚ ਕੋਈ ਕਮੀ ਹੋਊਗੀ, ਸ਼ਾਇਦ ਮੈਂ ਪਿੱਛੇ ਰਹਿ ਗਈ ਹਾਂ, ਪਰ ਜਿਹੜੇ ਜੂਨੀਅਰ ਪਲੇਅਰ ਸੀਗੇ ਜਿਨ੍ਹਾਂ ਨੂੰ ਮੈਂ ਕੋਚਿੰਗ ਦਿੰਦੀ, ਉਹਨਾਂ 'ਚ ਕੋਈ ਕਮੀ ਨਹੀਂ ਸੀਗੀ। ਉਹ ਅੱਜ ਵੀ ਉਹ ਨੈਸ਼ਨਲ ਖੇਡਣ ਗਏ ਹੈਗੇ ਆ, ਉਹ ਬਾਕਸਿੰਗ ਦੇ ਵਿੱਚ ਉਹ ਸਟੇਟ ਚੈਂਪੀਅਨ ਹੈਗੇ ਆ, ਤੇ ਪਰ ਉਹਨਾਂ ਦਾ ਕੁਛ ਨਹੀਂ ਹੈਗਾ। ਅੱਜ ਵੀ ਉਹ ਮੇਰੇ ਕੋਲ ਆਉਣ ਲੱਗੇ ਹੈਗੇ ਆ ਕਿ ਦੀਦੀ ਸ਼ਾਇਦ ਇਹੋ ਡਿਸਕਸ ਕਰਨ ਵਾਸਤੇ ਕਿ ਅਸੀਂ ਪੈਸੇ ਚੱਕ ਲਈਏ, ਕਿੰਨਾ ਕੁ ਟਾਈਮ ਦਾ ਵਿੱਚ ਮੈਨੂੰ ਉਹਨਾਂ ਨੂੰ ਉਮੀਦ ਦੇਣਾ ਵਧੀਆ ਨਹੀਂ ਹੁਣ ਲੱਗਦਾ ਕਿ ਕੋਈ ਗੱਲ ਨਹੀਂ, ਇੱਕ ਦਿਨ ਠੀਕ ਹੋ ਜਾਊਗਾ।
ਦਰਦ ਆ ਸਾਰਾ ਸਾਡੇ ਦਿਲ ਵਿੱਚ ਸ਼ਾਇਦ।
ਮਿਹਨਤ ਮਿਹਨਤ ਜਾਰੀ ਰਹੂਗੀ?
ਹਾਂ, ਮਿਹਨਤ ਜਾਰੀ ਆ। ਸ਼ਾਇਦ ਇੱਥੋਂ ਐਕਸਟੈਂਡ ਕਰਨ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਚੀਜ਼ਾਂ ਠੀਕ ਕਰਨ ਤੋਂ ਬਾਅਦ ਮੈਂ ਆਪਣੀ ਗਰਾਊਂਡਾਂ 'ਚ ਵਾਪਸ ਜਾਣਾ ਚਾਹੁੰਦੀ ਹਾਂ।
ਸਰਕਾਰ ਨੂੰ ਕੁਝ ਕਹਿਣਾ ਚਾਹੋਗੇ? ਕਿਉਂਕਿ ਗਿਲਾ ਸ਼ਿਕਵਾ ਤਾਂ ਕਾਫੀ ਹੈ ਸਰਕਾਰ ਨਾਲ, ਕਿਉਂਕਿ ਇੰਨੀ ਮਿਹਨਤ ਕੀਤੀ ਪਰ ਅੱਜ ਵੀ ਉਸ ਮਿਹਨਤ ਦਾ ਬੂਰ ਨਹੀਂ ਪਿਆ। ਕਿਤੇ ਨਾ ਕਿਤੇ ਜੋ ਮਿਹਨਤ ਕੀਤੀ, ਉਮੀਦਾਂ ਸੀ ਕਿ ਮੈਂ ਕੋਈ ਸਰਕਾਰੀ ਨੌਕਰੀ ਮੈਨੂੰ ਮਿਲੇਗੀ ਜਾਂ ਕੋਈ ਕੋਚਿੰਗ ਮੈਨੂੰ ਕੋਚਿੰਗ ਨੌਕਰੀ ਮਿਲ ਜਾਏਗੀ, ਪਰ ਅੱਜ ਹਾਲਾਤ ਇਹੀ ਹੈ। ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਸਰ, ਗਿਲਾ ਸ਼ਿਕਵਾ ਇਸ- ਕੁਛ ਨਹੀਂ ਹੁਣ ਮੈਨੂੰ ਰਹਿ ਗਿਆ। ਜਿਸ ਤਰ੍ਹਾਂ ਮੀਡੀਆ ਮੇਰੇ ਕੋਲ ਕਾਫੀ ਟਾਈਮ ਤੋਂ ਆਉਣ ਡਈ ਆ, ਸ਼ਾਇਦ ਉਹ ਸੁਣਦੇ ਹੁੰਦੇ ਤਾਂ ਸ਼ਾਇਦ ਮੇਰੇ ਕੋਲ ਆਉਂਦੇ, ਪਰ ਕੋਈ ਮਤਲਬ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ ਆ। ਸ਼ਾਇਦ ਮੀਡੀਆ ਲਗਾਤਾਰ ਮੇਰੇ ਕੋਲ ਆਉਣ ਡਈ ਆ, ਇਹ ਤੁਹਾਡੇ ਥਰੂ ਹੀ ਮੇਰੇ ਕੋਲ ਆ ਸਕਦੇ ਸੀ ਕਿ ਕੋਈ ਗੱਲ ਨਹੀਂ, ਸੁਣੀਏ ਤਾਂ ਸਹੀ ਕੀ ਗੱਲ ਹੈਗੀ ਆ, ਪਰ ਨਹੀਂ ਆਏ ਹੈਗੇ ਤੇ ਫਿਰ ਮੈਨੂੰ ਗਿਲਾ ਸ਼ਿਕਵਾ ਕਰਨਾ ਵੀ ਉਹਨਾਂ ਤੇ ਨਹੀਂ ਬਣਦਾ ਹੈਗਾ।
ਮਿਹਨਤ ਜਾਰੀ ਰਹੇਗੀ।
ਹਾਂ, ਮਿਹਨਤ ਮੇਰੀ ਜਾਰੀ ਹੈਗੀ, ਮੈਂ ਆਪਣੇ ਸਿਰ ਬਸਿਰ ਉੱਠੂੰਗੀ ਇੱਕ ਦਿਨ।
ਸੋ ਬਿਲਕੁਲ ਅਸੀਂ ਤੁਹਾਨੂੰ ਪਰਨੀਤ ਦੇ ਨਾਲ ਮਿਲਵਾਇਆ। ਸਾਡੇ ਵੱਲੋਂ ਸਲੂਟ ਆ ਉਸ ਭੈਣ ਨੂੰ, ਪਰਨੀਤ ਨੂੰ, ਜਿੰਨੀ ਇੰਨੀ ਮਿਹਨਤ ਕੀਤੀ ਸੀ। ਉਨੱਤੀ ਸਾਲ ਉਸ ਦੀ ਉਮਰ ਹੈ। ਕਾਫੀ ਅਨੇਕ ਨੈਸ਼ਨਲ ਗੇਮਸ ਵਿੱਚ ਉਸਨੇ ਮੈਡਲ ਆਪਣੇ ਨਾਮ ਕੀਤੇ ਸੀਗੇ ਤਲਵਾਰਬਾਜ਼ੀ, ਮਾਰਸ਼ਲ ਆਰਟ ਦੇ ਵਿੱਚ, ਪਰ ਅੱਜ ਉਸਦੇ ਜੋ ਹਾਲਾਤ ਸੀਗੇ ਅਸੀਂ ਤੁਹਾਨੂੰ ਉਹ ਵਿਖਾਏ। ਤੁਹਾਨੂੰ ਦੱਸਦੇ ਸਤਾਰਾਂ ਜਨਵਰੀ ਨੂੰ ਉਸਨੇ ਟੂਰਨਾਮੈਂਟ ਦੇ ਲਈ ਬਾਹਰ ਜਾਣਾ, ਪੈਸੇ ਨਹੀਂ ਹੈਗੇ, ਜਿਸ ਕਰਕੇ ਉਸ ਨੂੰ ਰੇਹੜੀ ਜਿਹੜੀ ਲਗਾਈ ਗਈ ਹੈਗੀ ਆ। ਉਮੀਦ ਉਸ ਨੂੰ ਹੈਗੀ ਕਿ ਪੈਸੇ ਜੁੜ ਜਾਣਗੇ, ਟੂਰਨਾਮੈਂਟ ਦੇ ਲਈ ਉਹ ਬਾਹਰ ਚਲੇ ਜਾਣਗੇ। ਤੁਹਾਨੂੰ ਦੱਸਦੇ ਕਿ ਪਹਿਲੇ ਵੀ ਉਸਦੇ ਪਿਤਾ ਜੀ ਦੇ ਵੱਲੋਂ ਲੋਨ, ਕਰਜ਼ਾ ਲੈ ਕੇ ਜਿਹੜੇ ਆ ਕਾਫੀ ਟੂਰਨਾਮੈਂਟ ਆਏ ਸੀਗੇ ਤੇ ਧੀ ਦਾ ਹੀ ਕਹਿਣਾ ਕਿ ਮੈਂ ਆਪਣੇ ਪਿਓ ਦਾ ਕਰਜ਼ਾ ਉਤਾਰ ਰਹੀ ਹਾਂ ਤੇ ਕਿਤੇ ਨਾ ਕਿਤੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਜਿਹੜੇ ਆ ਇਹ ਸੁਨੇਹਾ ਦੇਣਾ ਚਾਹੀਦਾ ਕਿ ਮਿਹਨਤ ਜਿਹੜੀ ਆ ਛੱਡਣੀ ਨਹੀਂ ਚਾਹੀਦੀ, ਜਿੱਤ ਜ਼ਰੂਰ ਉਹਨਾਂ ਦੀ ਹੋਏਗੀ। ਕੈਮਰਾਮੈਨ ਦਲੀਪ ਨਾਲ ਭਰਤ ਸ਼ਰਮਾ, ਅਜ਼ੀਮ ਮੀਡੀਆ, ਅੰਮ੍ਰਿਤਸਰ।